ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਸਿਡਨੀ 'ਚ ਟੁੱਟਿਆ ਟੀਮ ਇੰਡੀਆ ਦਾ ਸੁਪਨਾ। Australia ਦੀ ਪੇਸ ਸਾਹਮਣੇ ਟੀਮ ਇੰਡੀਆ ਦੇ ਬੱਲੇਬਾਜ਼ ਹੋਏ ਢੇਰ। ਸੈਮੀਫਾਈਨਲ 'ਚ ਰੁਕਿਆ ਭਾਰਤ ਦਾ ਜੇਤੂ ਸਫ਼ਰ। ਕੰਗਾਰੂਆਂ ਸਾਹਮਣੇ ਫਿੱਕੇ ਪੈ ਗਏ ਭਾਰਤੀ ਸ਼ੇਰ। ਟੀਮ ਇੰਡੀਆ ਦੇ ਬੱਲੇਬਾਜ਼ ਸਿਡਨੀ ਦੇ ਸੈਮੀਫਾਈਨਲ 'ਚ ਫਲਾਪ ਹੋ ਗਏ। ਭਾਰਤੀ ਟੀਮ 233 ਦੌੜਾਂ ਤੇ ਆਲ ਆਊਟ ਹੋ ਗਈ ਤੇ ਟੁੱਟ ਗਿਆ ਟੀਮ ਇੰਡੀਆ ਦੇ ਨਾਲ-ਨਾਲ ਕਰੋੜਾਂ ਭਾਰਤੀ ਫੈਨਸ ਦਾ ਸੁਪਨਾ। ਇਸ ਵਿਸ਼ਵ ਕੱਪ ਸੈਮੀਫਾਈਨਲ 'ਚ ਟੀਮ ਇੰਡੀਆ ਦੀ ਹਾਰ ਦੇ ਪੰਜ ਮੁੱਖ ਕਾਰਨ ਰਹੇ। ਸਿਡਨੀ ਦੇ ਮੈਦਾਨ ਤੇ ਭਾਰਤੀ ਟੀਮ ਨੂੰ ਟਾਸ ਹਾਰਨਾ ਮਹਿੰਗਾ ਪੈ ਗਿਆ। Australia ਨੇ ਟਾਸ ਜਿੱਤ ਕੇ ਬੱਲੇਬਾਜ਼ੀ ਚੁਣੀ ਅਤੇ ਕਪਤਾਨ ਧੋਨੀ ਨੇ ਕਿਹਾ ਕਿ ਜੇਕਰ ਟਾਸ ਉਹਨਾਂ ਨੇ ਜਿੱਤਿਆ ਹੁੰਦਾ ਤਾਂ ਉਹ ਖੁਦ ਬੱਲੇਬਾਜ਼ੀ ਕਰਨਾ ਪਸੰਦ ਕਰਦੇ। ਟੀਮ ਇੰਡੀਆ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਟਾਸ ਹੀ ਰਿਹਾ। ਟੀਮ ਇੰਡੀਆ ਦੀ ਪੇਸ ਤਿਕੜੀ Australia ਖਿਲਾਫ ਫਲਾਪ ਰਹੀ। ਨਾ ਸ਼ਮੀ ਦੀ ਪੇਸ ਅਸਰਦਾਰ ਰਹੀ ਅਤੇ ਨਾ ਹੀ ਮੋਹਿਤ ਸ਼ਰਮਾ ਕੋਈ ਕਮਾਲ ਕਰ ਸਕੇ। ਉਮੇਸ਼ ਯਾਦਵ ਨੇ ਵਿਕਟ ਤਾਂ ਝਟਕੇ, ਪਰ ਯਾਦਵ ਸਭ ਤੋਂ ਮਹਿੰਗੇ ਵੀ ਸਾਬਤ ਹੋਏ। ਪੇਸ ਤਿਕੜੀ ਦਾ ਫਲਾਪ ਸ਼ੋਅ ਭਾਰਤੀ ਟੀਮ ਨੂੰ ਹਾਰ ਦੇ ਦਰਵਾਜ਼ੇ ਤੱਕ ਲੈ ਗਿਆ। ਅਸ਼ਵਿਨ ਅਤੇ ਜਡੇਜਾ ਨੇ ਪੂਰੇ ਟੂਰਨਾਮੈਂਟ ਦੌਰਾਨ ਆਪਣੀ ਗੇਂਦਬਾਜ਼ੀ ਨਾਲ ਕਾਫੀ ਪ੍ਰਭਾਵਿਤ ਕੀਤਾ, ਪਰ ਜਦ ਫਿਰਕੀ ਦੇ ਫੇਰ ਦੀ ਸਭ ਤੋਂ ਵੱਧ ਲੋੜ ਸੀ ਤਾਂ ਭਾਰਤੀ ਸਪਿਨਰ ਫਲਾਪ ਹੋ ਗਏ। ਅਸ਼ਵਿਨ ਅਤੇ ਜਡੇਜਾ ਨੇ ਖਰਾਬ ਗੇਂਦਬਾਜ਼ੀ ਕੀਤੀ ਅਤੇ ਦੂਜੇ ਪਾਸੇ ਜਿੱਤ ਦੇ ਇਰਾਦੇ ਨਾਲ ਉਤਰੇ ਆਸਟ੍ਰੇਲੀਆਈ ਬੱਲੇਬਾਜ਼ਾਂ ਨੇ ਪ੍ਰੈਸ਼ਰ 'ਚ ਆਏ ਭਾਰਤੀ ਸਪਿਨਰਾਂ ਖਿਲਾਫ ਜੰਮ ਕੇ ਚੌਕੇ ਛੱਕੇ ਬਰਸਾਏ। ਟੀਮ ਇੰਡੀਆ ਦੇ ਗੇਂਦਬਾਜ਼ ਆਸਟ੍ਰੇਲੀਆਈ ਟੀਮ ਨੂੰ 300 ਦੌੜਾਂ ਦਾ ਅੰਕੜਾ ਪਾਰ ਕਰਨ ਤੋਂ ਨਹੀਂ ਰੋਕ ਸਕੇ। Australia ਦੀ ਟੀਮ ਨੇ 328 ਦੌੜਾਂ ਦਾ ਵੱਡਾ ਸਕੋਰ ਖੜਾ ਕਰ ਟੀਮ ਇੰਡੀਆ ਤੇ ਦਬਾਅ ਬਣਾ ਲਿਆ। ਵੱਡੇ ਮੁਕਾਬਲੇ 'ਚ 300 ਦੌੜਾਂ ਤੋਂ ਵੱਧ ਦਾ ਟੀਚਾ ਹਾਸਲ ਕਰਨਾ ਆਸਾਨ ਨਹੀਂ ਰਹਿੰਦਾ ਅਤੇ ਵੱਡੇ ਟੀਚੇ ਦਾ ਦਬਾਅ ਟੀਮ ਇੰਡੀਆ ਤੇ ਭਾਰਾ ਪੈ ਗਿਆ। 329 ਦੌੜਾਂ ਦੇ ਟੀਚੇ ਦਾ ਪਿੱਛਾ ਕਰਦਿਆਂ ਰੋਹਿਤ ਸ਼ਰਮਾ ਅਤੇ ਸ਼ਿਖਰ ਧਵਨ ਦੀ ਸਲਾਮੀ ਜੋੜੀ ਨੇ ਭਾਰਤ ਨੂੰ ਦਮਦਾਰ ਸ਼ੁਰੂਆਤ ਦਿੱਤੀ। ਦੋਨਾਂ ਨੇ ਮਿਲ ਕੇ ਪਹਿਲੇ ਵਿਕਟ ਲਈ 12.4 ਓਵਰਾਂ 'ਚ 76 ਦੌੜਾਂ ਜੋੜੀਆਂ। ਫਿਰ ਧਵਨ 41 ਗੇਂਦਾਂ ਤੇ 45 ਦੌੜਾਂ ਬਣਾ ਕੇ ਆਊਟ ਹੋਏ। ਧਵਨ ਦੇ ਆਊਟ ਹੁੰਦਿਆਂ ਹੀ ਸ਼ੁਰੂ ਹੋਇਆ ਟੀਮ ਇੰਡੀਆ ਦੀਆਂ ਵਿਕਟਾਂ ਡਿੱਗਣ ਦਾ ਸਿਲਸਿਲਾ। ਇੱਕ ਇੱਕ ਕਰ ਭਾਰਤੀ ਬੱਲੇਬਾਜ਼ ਪਵੇਲੀਅਨ ਪਰਤਦੇ ਗਏ। ਵਿਰਾਟ ਕੋਹਲੀ 13 ਗੇਂਦਾਂ ਦਾ ਸਾਹਮਣਾ ਕਰ ਸਿਰਫ ਇੱਕ ਰਨ ਬਣਾ ਕੇ ਪਵੇਲੀਅਨ ਪਰਤੇ। ਰੈਨਾ ਵੀ ਸਿਰਫ 7 ਦੌੜਾਂ ਹੀ ਬਣਾ ਸਕੇ। ਫਿਰ ਰੋਹਿਤ ਸ਼ਰਮਾ ਵੀ ਆਪਣਾ ਵਿਕਟ ਗਵਾ ਬੈਠੇ। ਟੀਮ ਇੰਡੀਆ ਤੋਂ ਵੱਡੇ ਮੁਕਾਬਲੇ 'ਚ ਵੱਡੇ ਪ੍ਰਦਰਸ਼ਨ ਦੀ ਉਮੀਦ ਸੀ, ਪਰ ਭਾਰਤੀ ਟੀਮ ਦੇ ਖਰਾਬ ਪ੍ਰਦਰਸ਼ਨ ਨੇ ਫੈਨਸ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.